ਦੋ ਵੱਡੇ ਅਪਡੇਟ ਪੈਨਸ਼ਨ ਨੂੰ ਲੈ ਕੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਕਿਹੜੇ ਬਜ਼ੁਰਗਾਂ ਦੀ ਪੈਨਸ਼ਨ ਹੈ ਹੁਣ ਅਗਸਤ ਦੀ ਨਹੀਂ ਆਵੇਗੀ, ਉਮਰ ਦੇ ਵਿੱਚ ਬਦਲਾਵ ਕੀਤਾ, ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਦੇ ਵਿੱਚ ਦੇਣ ਜਾ ਰਹੇ ਹਾਂ। ਤਾਂ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ, ਉਸ ਨੂੰ ਆਲ ਤੇ ਕਲਿੱਕ ਕਰ ਲਿਓ। ਜੇਕਰ ਤੁਸੀਂ ਉਹ ਪਹਿਲਾਂ ਨਹੀਂ ਕੀਤਾ ਤਾਂ ਦੁਬਾਰਾ ਇੱਕ ਵਾਰ ਉਸ ਨੂੰ ਜ਼ਰੂਰ ਕਰ ਲਓ, ਤਾਂ ਜੋ ਅਸੀਂ ਜੋ ਵੀ ਕੋਈ ਨਵੀਂ ਅਪਡੇਟ ਲੈ ਕੇ ਆਉਂਦੇ ਹਾਂ, ਪੰਜਾਬ ਸਰਕਾਰ ਵੱਲੋਂ ਕੋਈ ਵੀ ਐਲਾਨ ਕੀਤਾ ਜਾਂਦਾ, ਡਾਕਟਰ ਬਲਜੀਤ ਕੌਰ ਜੋ ਕੈਬਨਿਟ ਮੰਤਰੀ ਨੇ ਜਾਂ ਭਗਵੰਤ ਮਾਨ ਵੱਲੋਂ ਕੋਈ ਵੀ ਐਲਾਨ ਕੀਤਾ ਜਾਂਦਾ, ਉਸ ਦੀ ਜਾਣਕਾਰੀ ਅਸੀਂ ਸਭ ਤੋਂ ਪਹਿਲਾਂ ਲੈ ਕੇ ਆਉਂਦੇ ਹਾਂ, ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ, ਤਾਂ ਜੋ ਤੁਸੀਂ ਆਲ ਤੇ ਕਲਿੱਕ ਕਰ ਲਓ। ਤਾਂ ਚੱਲਦੇ ਹਾਂ ਹੁਣ ਦੋ ਮੇਨ ਅਪਡੇਟ ਤੇ ਚੱਲਦੇ ਹਾਂ, ਉਹ ਤੁਹਾਡੇ ਨਾਲ ਹੁਣ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਬਜ਼ੁਰਗਾਂ ਨੂੰ ਜਿਹੜੀ 1500 ਪੈਨਸ਼ਨ ਹੈ ਤਾਂ ਉਹ ਦਿੱਤੀ ਜਾਂਦੀ ਹੈ। ਤਾਂ ਉਸ ਦੇ ਚੱਲਦੇ ਦੱਸ ਦਈਏ ਕਿ ਬਾਕੀ ਪੈਨਸ਼ਨ ਹੈ ਜਿਹੜੀ ਜੂਨ ਜੁਲਾਈ ਦੀ ਉਹ ਆ ਚੁੱਕੀ ਹੈ। ਜੇਕਰ ਨਹੀਂ ਆਈ, ਕਿਸੇ ਵੀ ਜ਼ਿਲ੍ਹੇ ਦੀ ਨਹੀਂ ਆਈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਦੱਸ ਦਈਏ ਹੁਣ ਕਿਹੜੇ ਬਜ਼ੁਰਗਾਂ ਦੀ ਪੈਨਸ਼ਨ ਹੈ ਜਿਹੜੀ ਉਹ ਅਗਸਤ ਮਹੀਨੇ ਦੀ ਨਹੀਂ ਆਵੇਗੀ, ਤਾਂ ਇਹ ਵੀ ਇੱਕ ਵੱਡੀ ਖਬਰ ਹੈ। ਉਸ ਤੋਂ ਪਹਿਲਾਂ ਦੱਸ ਦਈਏ ਕਿ ਉਮਰ ਨੂੰ ਲੈ ਕੇ, ਉਮਰ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਇਸ ਦੇ ਵਿਸ਼ੇ ਤੇ ਜਿਹੜੀ ਚਰਚਾ ਹੈ ਉਹ ਪੰਜਾਬ ਸਰਕਾਰ ਕਰ ਰਹੀ ਹੈ, ਕਿਉਂਕਿ ਜਿਹੜੀ ਉਮਰ ਹੈ ਤਾਂ ਉਹ 65 ਸਾਲ ਹੈ ਜਿਹੜੀ ਮਰਦਾਂ ਦੀ ਤੇ ਔਰਤਾਂ ਦੀ 58 ਸਾਲ ਹੈ। ਤਾਂ ਇਸ ਦੇ ਚੱਲਦੇ ਵਿਧਾਨ ਸਭਾ ਦੇ ਵਿੱਚ ਵੀ ਮੁੱਦਾ ਉੱਠਿਆ ਕਿ ਜਿਹੜੀ ਉਮਰ ਹੈ ਉਹ ਘੱਟ ਹੋਣੀ ਚਾਹੀਦੀ ਹੈ। ਤਾਂ ਉਸ ਤੇ ਹੁਣ ਵਿਰੋਧੀ ਪਾਰਟੀਆਂ ਵੀ ਇਸ ਦਾ ਮੁੱਦਾ ਬਣਾ ਰਹੀਆਂ ਨੇ। ਤੇ ਇਸ ਦੇ ਚੱਲਦੇ ਜੋ ਬਣਾਂਵਾਲੀ ਐਮਐਲਏ ਸੀ, ਉਹਨਾਂ ਨੇ ਵੀ ਪਿੱਛੇ ਜਿਹੇ ਇਸ ਦਾ ਮੁੱਦਾ ਉਠਾਇਆ ਸੀ ਕਿ ਉਮਰ ਘੱਟ ਹੋਣੀ ਚਾਹੀਦੀ ਹੈ, ਤੇ ਹੁਣ ਪੰਜਾਬ ਸਰਕਾਰ ਇਸ ਤੇ ਬਦਲਾਵ ਕਰ ਸਕਦੀ ਹੈ ਬਹੁਤ ਜਲਦੀ, ਪਰ ਇਸ ਦਾ ਨੋਟੀਫਿਕੇਸ਼ਨ ਫਿਲਹਾਲ ਨਹੀਂ ਆਇਆ। ਜਦੋਂ ਵੀ ਇਸ ਦਾ ਨੋਟੀਫਿਕੇਸ਼ਨ ਆਉਂਦਾ, ਉਸ ਦੀ ਜਾਣਕਾਰੀ ਦਿੱਤੀ ਜਾਵੇਗੀ। ਤਾਂ ਹੁਣ ਦੱਸਦੇ ਹਾਂ ਕਿ ਜਿਹੜੀ ਬਜ਼ੁਰਗਾਂ ਦੀ ਪੈਨਸ਼ਨ ਆ, ਉਹ ਅਗਸਤ ਮਹੀਨੇ ਦੀ ਪੈਨਸ਼ਨ ਕਿਹੜੇ ਬਜ਼ੁਰਗਾਂ ਦੀ ਨਹੀਂ ਆਵੇਗੀ। ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੱਢ ਕੇ ਸਪਸ਼ਟੀਕਰਨ ਮੰਗਿਆ ਹੈਗਾ ਕਿ ਜਿਹੜਿਆਂ ਨੇ ਗਲਤ ਤਰੀਕੇ ਪੈਨਸ਼ਨ ਬਣਵਾਈ ਸੀ, ਗਲਤ ਜਿਹੜੀ ਆਮਦਨ ਦਿਖਾ ਕੇ ਪੈਨਸ਼ਨ ਬਣਾਈ ਸੀ, ਤਾਂ ਉਹਨਾਂ ਦੀ ਪੈਨਸ਼ਨ ਆ ਹੁਣ ਉਹ ਕੱਟ ਦਿੱਤੀ ਜਾਵੇਗੀ। ਜੇਕਰ ਤੁਹਾਡੀ ਵੀ ਗਲਤ ਤਰੀਕੇ ਪੈਨਸ਼ਨ ਬੱਝੀ ਹੋਈ ਤਾਂ ਤੁਹਾਨੂੰ ਅਗਸਤ ਮਹੀਨੇ ਦੀ ਪੈਨਸ਼ਨ ਨਹੀਂ ਆਵੇਗੀ। ਫਿਲਹਾਲ ਇੰਨਾ ਹੀ, ਧੰਨਵਾਦ।